ਜੇ ਨਾ ਕਾਜ਼ੀ ਵਿਕਦੇ ਹੋਵਣ,
ਹੂੰ।
ਜੇ ਨਾ ਕਾਜ਼ੀ ਵਿਕਦੇ ਹੋਵਣ, ਗੱਲ ਤਾਂ ਹੀ ਦਸਤੂਰ ਦੀ ਹੋਸੀ।
ਵਾਹ,
ਦਸਤੂਰ ਕਹਿੰਦੇ ਆਈਨ ਨੂੰ ਜਿਹੜਾ।
ਹਾਂਜੀ ਹਾਂਜੀ।
ਰੱਬ ਦਾ ਜਲਵਾ ਸੋਚਣ ਲੱਗਿਆਂ,
ਹੂੰ।
ਰੱਬ ਦਾ ਜਲਵਾ ਸੋਚਣ ਲੱਗਿਆਂ, ਗੱਲ ਫਿਰ ਮੂਸਾ ਤੂਰ ਦੀ ਹੋਸੀ।
ਸੋਚਣ ਲੱਗਿਆ,
ਵਾਹ।
ਜਿਸ ਤਰ੍ਹਾਂ ਹਰ ਸ਼ੈ ਮਹਿੰਗੀ ਇੱਕ ਦਿਨ, ਜਿਸ ਤਰ੍ਹਾਂ ਹਰ ਸ਼ੈ ਮਹਿੰਗੀ ਇੱਕ ਦਿਨ, ਹਰ ਘਰ ਰੋਟੀ ਬੂਰ ਦੀ ਹੋਸੀ।
ਹੂੰ। ਵਾਹ ਵਾਹ।
ਇੱਕ ਮਜ਼ਾਹੀਆ ਜਿਹਾ ਸ਼ੇਰ ਹੈ, ਸ਼ਾਇਦ ਕੋਈ ਮਾਈਂਡ ਨਾ ਕਰਿਓ, ਵੈਸੇ ਮਜ਼ਾਕ ਸ਼ਾਇਰ ਨੇ ਮਜ਼ਾਕ ਵੀ ਲਿਆਉਣਾ ਹੁੰਦਾ ਥੋੜਾ ਜਿਹਾ।
ਆਉਣ ਦਿਓ ਜੀ। ਹਾਂ।
ਜੰਨਤ ਦੇ ਵਿੱਚ ਮੁੱਲਾਂ ਹੱਥੋਂ,
ਹੂੰ।
ਜੰਨਤ ਦੇ ਵਿੱਚ ਮੁੱਲਾਂ ਹੱਥੋਂ, ਐਸੀ ਤੈਸੀ ਹੂਰ ਦੀ ਹੋਸੀ।
ਮੁੱਲਾਂ ਸਹੀ ਸਹੀ।
ਕੀ ਬਾਤ ਹੈ!
ਬਹੁਤ ਸੋਹਣੀ ਗੱਲ ਹੈ।
ਬਹੁਤ ਵਧੀਆ, ਦੁਬਾਰਾ।
ਜੰਨਤ ਦੇ ਵਿੱਚ ਮੁੱਲਾਂ ਹੱਥੋਂ ਐਸੀ ਤੈਸੀ ਹੂਰ ਦੀ ਹੋਸੀ। ਮੁੱਲਾ ਕਹਿੰਦੇ ਆ ਨਾ ਜੰਨਤ ਜਾਣਾ, ਜੇ ਉਹ ਸਾਰੇ ਉਹ ਇੱਕ ਤਖਯਲਾਤੀ ਚੀਜ਼ ਦੱਸਦੇ ਰਹਿੰਦੇ ਹੈਗੇ ਆ, ਗੋ ਕਿ ਮੈਂ ਤਾਂ ਉਹਨਾਂ ਚੀਜ਼ਾਂ ਤੇ ਨਹੀਂ ਇੰਨਾ ਬਲੀਵ ਕਰਦਾ ਹੁੰਦਾ।
ਕਿਉਂਕਿ ਆਪ ਤੇ ਇਹ ਜਾ ਕੇ ਨਹੀਂ ਆਏ, ਇਸ ਲਈ ਉਹਨਾਂ ਨੇ ਆਪਣੀ
ਹਾਂਜੀ, ਤੇ ਮੈਂ ਕਹਿਣਾ ਹੁੰਦਾ ਜਿੱਥੇ ਇਹਨਾਂ ਮੁੱਲਾਂ ਨੇ ਜਾਣਾ ਵਾ, ਉੱਥੇ ਮੈਂ ਕੀ ਕਰਨ ਨੂੰ ਜਾਣਾ ਵਾ ਜੰਨਤ ਦੇ ਵਿੱਚ। ਬਹਰਹਾਲ ਸ਼ੇਰ ਤਾਂ ਮੈਂ ਫਿਰ
ਬਹੁਤ ਬਹੁਤ
ਹਾਂਜੀ। ਬਹੁਤ ਵਧੀਆ।
ਇਹ ਹੈ ਇੱਕ ਹਕੀਕਤ ਗੌਹਰ,
ਹੂੰ।
ਇਹ ਹੈ ਇੱਕ ਹਕੀਕਤ ਗੌਹਰ, ਆਖਰੀ ਮੰਜ਼ਲ ਦੂਰ ਦੀ ਹੋਸੀ।
ਕਿਆ ਬਾਤ, ਕਿਆ ਬਾਤ!